ਨਾ ਹੋਇਆ ਹੈ ਕੀ ਕਾਰਨ ਹੈ ਦੇਖੋ ਜੀ ਮੰਦਰ ਦੇ ਬਾਹਰ ਇੱਥੋਂ ਦੇ ਹੀ ਸੇਵਾ ਕਰਦੇ ਆ ਮੰਦਰ ਦੇ ਵਿੱਚ ਉਹਦੀ ਪ੍ਰਬੰਧਕ ਕਮੇਟੀ ਹੈ ਮੈਂ ਵੀ ਇੱਥੇ ਸੇਵਾਦਾਰ ਆ ਇੱਥੇ ਨਾ ਬਾਰਨਾ ਇੱਕ ਮੁੰਡਾ ਹਾਰਤਿਕ ਹੈ ਤੇ ਨਾਲ ਉਹਦਾ ਭਰਾ 사જન ਇਹਦਾ ਮਥਰਾਦਾਸ ਇਹਨਾਂ ਦਾ ਮੰਦਰ ਕਮੇਟੀ ਨਾਲ ਕੇਸ ਚੱਲਦਾ ਪਿਆ ਕਿਰਾਏ ਦਾ ਇਹ ਕੀ ਕਰਦੇ ਨੇ ਕਿ ਸ਼ਾਮ ਨੂੰ ਹੁਣ ਅੱਜ ਤੇ ਰੀੜੀ ਨਹੀਂ ਲੱਗੀ ਜੀ ਤੁਹਾਨੂੰ ਲਾਈਵ ਵਿਖਾ ਦਿੰਦੇ ਇਹ ਸ਼ਾਮ ਨੂੰ ਇਹਨਾਂ ਨੇ 7 6 6:30 7 ਵਜੇ ਤੋਂ ਇਹਨਾਂ ਦਾ ਸ਼ਰਾਬ ਦਾ ਪ੍ਰੋਗਰਾਮ ਸ਼ੁਰੂ ਹੁੰਦਾ ਜਿਹੜਾ ਕਿ ਰਾਤ 11:30 ਬਾਰਫ ਤੱਕ ਚੱਲਦਾ ਚਾਰ ਜਾਨੇ ਆਉਂਦੇ ਨੇ ਚਾਰ ਜਾਨੇ ਜਾਂਦੇ ਨੇ ਡਿਸਪੋਜ਼ੀਬਲ ਗਲਾਸ ਜਿਹੜੇ ਦੂਜੇ ਰੱਖੇ ਹੁੰਦੇ ਨੇ ਕਦੀ ਉੱਥੇ ਕਦੀ ਐ ਮੰਦਰ ਦੇ ਬਾਹਰ ਹੀ ਪੈਗ ਲਾਣਾ ਇਹਨਾਂ ਨੇ ਸ਼ੁਰੂ ਆਈ 8:30 ਵਜੇ ਮੰਦਰ ਵਧਾ ਦਿੰਨੇ ਆ 8:30 ਵਜੇ ਤੋਂ ਲੈ ਕੇ ਫਿਰ ਇਹਨਾਂ ਦੀਆਂ ਵਗ ਅੱਜ ਤੱਕ ਕੋਈ ਰੰਦੀਆਂ ਨਾ ਕਿ ਜਿਵੇਂ ਹੱਥ ਹੀ ਹੁੰਦਾ ਆਈ 5-7 ਵਾਰੀ ਅਸੀਂ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਆਪਣਾ ਕਾਰੋਬਾਰ ਕਰੋ ਪਰ ਜਿਹੜਾ ਸ਼ਰਾਬ ਦਾ ਕੰਮ ਹੈ ਮੰਦਰ ਦੇ ਬਾਹਰ ਨਾ ਪਿਆਓ ਪਰ ਇਹ ਅੱਗੋਂ ਬਦਮਾਸ਼ੀ ਕਰਦੇ ਨੇ ਇਹ ਕਾਰੋਬਾਰ ਕਾਦਾ ਕਰਦੇ ਆ ਇਹ ਕਾਰੋਬਾਰ ਹੀ ਕੋਈ ਚਾਂਪਾਂ ਦੀ ਰੇੜੀ ਹੈ ਕੋਈ ਜੂਸ ਦਾ ਕਾਰੋਬਾਰ ਸ਼ੁਰੂ ਨਾ ਦਾ ਇਹ ਮੇਨ ਕੰਮ ਇਹਨਾਂ ਦਾ ਸ਼ਰਾਬ ਪਿਆਣਾ ਹੀ ਹੈ ਸਾਡੇ ਕੋਲ ਕੋਈ ਵੀਡੀਓ ਹੈ ਕਿ ਜਿਸ ਦੇ ਵਿੱਚ ਦੇਖੋ ਜੀ ਵੀਡੀਓ ਅੱਜ ਤੇ ਸਾਡੇ ਕੋਲ ਮੌਜੂਦ ਨਹੀਂ ਹੈ ਪਰ ਹਾਂ ਜਦੋਂ ਹੋਣ ਅਗਲੀ ਵਾਰੀ ਹੋਏਗੀ ਤੇ ਕਿਉਂਕਿ ਸਾਨੂੰ ਨਹੀਂ ਪਤਾ ਅੱਜ ਵੀ ਸਵੇਰੇ ਮੈਂ ਆਪਣੇ ਘਰ ਸੁੱਤਾ ਪਿਆ ਸੀ ਕਿ ਮੈਨੂੰ ਕਿਥੋਂ ਕਿਸੇ ਦਾ ਵੀਰ ਦਾ ਫੋਨ ਗਿਆ ਕਰਨੈਲ ਸਿੰਘ ਦਾ ਕਿ ਉਹ ਬੰਦੇ ਇਕੱਠੇ ਕਰਕੇ ਦੇ ਲਲਕਾਰੇ ਮਾਰਦੇ ਪਏ ਨੇ ਤੇ ਬਗਾਲ ਮੰਦਾ ਕਰਦੇ ਪਏ ਨੇ ਚਲੋ ਅਸੀਂ ਮੰਦਰ ਕਮੇਟੀ ਦੇ ਮੈਂਬਰ ਹੌਲੀ ਹੌਲੀ ਇੱਕ ਕਰੋ ਇਕੱਠੇ ਹੋਏ ਆ ਤੇ ਇਨ ਚਿਰ ਨੂੰ ਇਥੋਂ ਦੇ ਮਹੱਲੇ ਦੇ ਮੁੰਡਿਆਂ ਦਾ ਤੇ ਇਹਨਾਂ ਦਾ ਆਪਸੀ ਟਕਰਾਅ ਹੋ ਚੁੱਕਿਆ ਹੋਇਆ ਸੀਗਾ ਤੇ ਉਹਦੀਆਂ ਵੀਡੀਓ ਵੀ ਸਾਡੇ ਕੋਲ ਮੌਜੂਦ ਨੇ ਜਦੋਂ ਇਹ ਇਕੱਠੇ ਹੋਏ ਨੇ 10-12 ਜਾਣੇ ਜਦੋਂ 10-12 ਬੰਦੇ ਇਹਨੂੰ ਕਰਨੈਲ ਸਿੰਘ ਦੇ ਮਾਰਨ ਨੂੰ ਭੱਜੇ ਨੇ ਕਿਰਪਾਨਾ ਲੈ ਕੇ ਉਹ ਦਾਤਰ ਲੈ ਕੇ ਆਏ ਨੇ ਕਿਰਪਾਨਾ ਲੈ ਕੇ ਆਏ ਨੇ ਸਾਡੇ ਕੋਲ ਸਾਰੀਆਂ ਵੀਡੀਓ ਮੌਜੂਦ ਆ ਉਹ ਮੈਂ ਵੀਡੀਓ ਤੁਹਾਨੂੰ ਵੀ ਦਿਆਂਗਾ ਉਹਨਾਂ ਦਾ ਕਹਿਣਾ ਕਿ ਤੁਹਾਡੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ ਜਿਸ ਕਰਕੇ ਉਹ ਜਦੋਂ ਦੇਖੋ ਜੀ ਜਦੋਂ ਮੈਂ ਅਸੀਂ ਆਏ ਆ ਮੇਰੇ ਆਉਣ ਤੋਂ ਪਹਿਲੇ ਤਕਰਾਰ ਹੋ ਚੁੱਕੀ ਹੋਈ ਸੀਗੀ ਇਹ ਇੱਥੋਂ ਦੇ ਮਹੱਲੇ ਦੇ ਮੁੰਡਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋ ਚੁੱਕੀ ਹੋਈ ਸੀਗੀ ਅਸੀਂ ਮੰਗ ਕਰਦੇ ਜੀ ਅਸੀਂ ਮੰਗ ਕਰਦੇ ਆ ਕਿ ਜਿਹੜਾ ਇਹ ਨਜਾਇਜ਼ ਜਿਹੜਾ ਸ਼ਰਾਬ ਪੀਂਦੇ ਨੇ ਇਥੇ ਬੰਦ ਕੀਤੀ ਜਾਵੇ ਹਾਂ ਕਾਰੋਬਾਰ ਕਰਨਾ ਆਪਣੀ ਨੀਤਨਾ ਕਰਨ ਜਿਹੜਾ ਕੇਸ ਚੱਲਦਾ ਜੋ ਦਾ ਅਲੱਗ ਦਾ ਫੈਸਲਾ ਆਏਗਾ ਸਾਨੂੰ ਉਹ ਮਜਬੂਰ ਹੈ ਠੀਕ ਠੀਕ ਹੈ ਇয়ার ਮੈਨ ਆ ਜੀ ਇਹ ਦੁਕਾਨ ਜਿਹੜੀ ਇਹਨੂੰ 11 ਸਾਲ ਹੋ ਗਿਆ ਕਿਹੜਾ ਮੰਦਰ ਹੈ ਕਿਹੜੀ ਜਗ੍ਹਾ ਦੀ ਮਾਤਾ ਵੈਸ਼ਨੂ ਦੇ ਵੀ ਮੰਦਰ ਹੈ ਜੀ ਕਿਹੜੀ ਜਗ੍ਹਾ ਦੀ ਮੰਦਰ ਮਾਤਾ ਵੈਸ਼ਨੂ ਦੇ ਵੀ ਮੰਦਰ ਟਪਈ ਰੋਡ ਕਲੀ ਨੰਬਰ 15 ਹਾਂਜੀ ਕੀ ਗੱਲਬਾਤ ਕੀ ਹੋਈ ਹੈ ਗੱਲਬਾਤ ਇਹ ਹੈ ਵੀ ਇਹ ਨਾਲ ਕਿਰਾਏ ਦਾ ਝਗੜਾ ਚੱਲ ਰਿਹਾ ਹੈ ਸਾਡਾ ਕੇਸ ਅਦਾਲਤ ਵਿੱਚ ਲੱਗਾ ਹੈ ਕਿਧਰ ਹੋ ਰਿਹਾ ਇਹ ਮਸਲਾ ਦਾਸ ਜਨਾਬ ਅੱਛਾ ਜੀ ਇਹ 11 ਸਾਲ ਹੋ ਗਿਆ ਕੇਸ ਲੱਗੇ ਇਹਨੂੰ ਕੇਸ ਜਿਹੜਾ ਨਾ ਉਹਦਾ ਫੈਸਲਾ ਹੋਣ ਵਾਲਾ ਹੀ ਹੈ ਇਹ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਗਵੇੜ ਪਾ ਕੇ ਤੇ ਇਸ ਮਸਲੇ ਨੂੰ ਇਸ ਪਾਸੇ ਟਵਰਟ ਕਰ ਜਾਈਏ ਝਗੜਾ ਕਰਕੇ ਝਗੜਾ ਸਾਡੇਆਂ ਬੰਦਿਆਂ ਨੇ ਕਿਸੇ ਨੂੰ ਉਹਨਾਂ ਨੂੰ ਸੱਟ ਨਹੀਂ ਲਾਈ ਉਹਨਾਂ ਨੇ ਨਿਹੰਗ ਲਿਆ ਕੇ ਕੱਲ੍ਹ ਦੇ ਉਹਨਾਂ ਨੇ ਰੋਲਾ ਪਾ ਰੋਪਾ ਪਾਇਆ ਜਿਸ ਦਾ ਸਬੂਤ ਸਾਰੀ ਗਲੀ ਆ ਇਹ ਗਲੀ ਗਲੋਂ ਤੁਸੀਂ ਪੁੱਛ ਸਕਦੇ ਹੋ ਤੇ ਅਸੀਂ ਇਹਨਾਂ ਦਾ ਕੋਈ ਇਤਰਾਜ਼ ਨਹੀਂ ਕੀਤਾ ਨਾ ਇਹਨਾਂ ਨੂੰ ਕੁਝ ਕਿਹਾ ਹੀ ਏ ਕੱਲ੍ਹ ਸ਼ਾਮ ਦੇ ਇਹਨਾਂ ਨੇ ਦੰਗਾ ਫਸਾਦ ਕਰਨਾ ਸ਼ੁਰੂ ਕੀਤਾ ਸੀ ਅੱਜ ਸਵੇਰੇ ਵੀ ਇਹੋ ਹੀ ਮਸਲਾ ਸੀ ਜਿਸ ਕਰਕੇ ਅਸੀਂ ਇਹਨਾਂ ਨਾਲ ਕਿਰਾਏ ਤੋਂ ਇਲਾਵਾ ਸਾਡਾ ਹੋਰ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈ ਉਹਨਾਂ ਦਾ ਕਹਣਾ ਕਿ ਸਾਡੇ ਨਾਲ ਰਾਤੀ ਪੁੱਟ ਮਾਰ ਕੀਤੀ ਗਈ ਹੈ ਤਾਂ ਹਸਪਤਲ ਦਾ ਹਲਪੇ ਨੂੰ ਹੋਰ ਤੇ ਸਵੇਰ ਦੀ ਗੱਲ ਹੈ ਜੀ ਸਵੇਰੇ ਜਦੋਂ ਕੱਲ ਉਹਨਾਂ ਨੇ ਇੱਥੇ ਚਾਰ ਪੰਜ ਮਿਹੰਗ ਰਿਆ ਕੇ ਤੇ ਤੰਗਾ ਫਸਾ ਕੇ ਦਿੱਤਾ ਗਾਲੀ ਗਲੋਚ ਕੀਤਾ ਪਰ ਕਿਸੇ ਨੇ ਉਹਨੂੰ ਜਵਾਬ ਨਹੀਂ ਦਿੱਤਾ ਫਿਰ ਸਵੇਰੇ ਜਿੰਝੇ-ਬਿੰਝੇ ਸਵੇਰੇ ਫਿਰ ਉਹ ਹੀ ਟੋਲਾ ਲੈ ਕੇ ਆਏ ਤੇ ਗਾਲੀ ਗਲੋਚ ਕਰਨ ਲੱਗ ਪਏ ਇੱਥੇ ਜਿੰਨਾ ਜੂਸੀ ਇਹਦੇ ਸਾਨੂੰ ਨਹੀਂ ਪਤਾ ਵੀ ਸਾਟ ਨੂੰ ਕਿੰਨੇ ਲੱਗਦੀ ਆ ਕਿਹਾ ਜਾ ਰਿਹਾ ਕਿ ਜਿਹੜਾ ਉਹਨਾਂ ਵੱਲੋਂ ਕੰਮ ਕੀਤਾ ਚੱਲਿਆ ਨਾਲ ਸ਼ਰਾਬ ਦੀ ਪ੍ਰੋਸੀਜਨ ਵੀ ਚੱਲਦੀ ਮੰਦਰ ਨਾਲ ਆ ਸਦਾ ਜੀ ਇਹ ਦੁਕਾਨ ਤੋਂ ਪਰਲੇ ਪਾਸੇ ਉਹ ਅੱਡਾ ਲਾਉਂਦੇ ਨੇ ਜਿਹਦਾ 12 ਵਜੇ ਤੱਕ ਇਸਤੇਮਾਲ ਕਰਦੇ ਨੇ ਤੇ ਹੋਰ ਸ਼ਰਾਬ ਤੇ ਨਾਲ ਜੂਸ ਜਾਸ ਦਾ ਕੰਮ ਕਰਦੇ ਨੇ ਜੂਸ ਦੇ ਬਣਨੇ ਸ਼ਰਾਬ ਪੀਂਦੇ ਨੇ ਆ ਲਾਗੁਲਾ ਵੀ ਕਰਦੇ ਨੇ ਰੋਜ਼ ਇਹਦੇ ਕੋਲ ਨੂੰ ਵੀ ਪਤਾ ਇੱਥੇ ਦੋ ਦੂਜੇ ਤੀਜੇ ਦਿਨ ਇਹਨਾਂ ਦੀ ਵਜ੍ਹਾ ਕਰਕੇ ਹੀ ਝਗੜਾ ਹੁੰਦਾ ਪਰ ਕੋਈ ਪ੍ਰੂਫ ਹੈ ਜਿਹੜਾ ਤੁਸੀਂ ਕਹਿ ਰਹੇ ਸ਼ਰਾਬ ਦਾ ਇਲਜ਼ਾਮ ਸ਼ਰਾਬ ਦਾ ਇਹਦੇ ਪ੍ਰੂਫ ਹੁਣ ਇਸ ਵੇਲੇ ਤੇ ਅਸੀਂ ਨਹੀਂ ਕੋਈ ਦੇ ਸਕਦੇ ਲੇਕਿਨ ਜਿਹੜਾ ਅੱਖੀਂ ਵੇਖਿਆ ਜਾਂ ਲੋਕ ਵੇਖਦੇ ਨੇ ਬੁੜੀਆਂ ਦੱਸਦੀਆਂ ਨੇ ਕਿ ਉੱਥੇ ਸ਼ਰਾਬ ਪੀਂਦੇ ਨੇ ਪੰਦਰ ਕਮੇਟੀ ਵਾਲੇ ਰੋਕੋ ਅੱਧੀ ਰਾਤੀ ਇਹਨਾਂ ਨੂੰ ਕਿਹੜਾ ਬੰਦਾ ਰੋਕਣ ਨੂੰ ਆ ਅਸੀਂ ਆਪਣੀ ਇੱਜ਼ਤ ਕਰਕੇ ਅਸੀਂ ਉਸ ਵੇਲੇ ਅਵਾਈਡ ਕਰ ਜਾਂਦੇ ਆ ਵੀ ਛੱਡੋ ਛੱਡੋ ਬਣਾ ਅੱਜ ਅੱਜ ਹਟ ਜਾਣਗੇ ਕੱਲ ਹਟ ਜਾਣਗੇ ਜਿਹੜਾ ਝਗੜਾ ਹੋਇਆ ਇਹਦੀ ਕੋਈ ਦਰਖਾਸਤ ਦਿੱਤੀ ਹੈ ਦਿੱਤੀ ਹੈ ਜੀ ਕੀ ਕਹਿੰਦੇ ਆ ਦਰਖਾਸਤ ਇਹੋ ਹੀ ਦਿੱਤੀ ਹੈ ਵੀ ਸਾਡਾ ਇਹਨਾਂ ਦਾ ਕੋਈ ਕਿਰਾਏ ਤੋਂ علاوہ ਹੋਰ ਸੋਈ ਸਾਡਾ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈ 11 ਸਾਲ ਹੋ ਗਿਆ ਕਿਰਾਇਆ ਨਹੀਂ ਦੇ ਰਹੇ ਜਿਹੜਾ ਕਿ ਕੇਸ ਚਲਣ ਡਿਆ ਮੈਂ ਕਿਹਾ ਕਰਦੇ ਨੇ ਤੁਹਾਨੂੰ ਇਹ ਦੁਕਾਨ ਖਾਲੀ ਕੀਤੀ ਜਾਵੇ ਇਹ ਮੰਦਰ ਦੀ ਜਿਹੜੀ ਹੈ ਉਹ ਪਿੱਛੇ ਮੰਦਰ ਹੈ ਉਹ ਵੀ ਇਹ ਵੀ ਗੇਟ ਹੈ ਇਹ ਵੀ ਗੇਟ ਹੈ ਅਸੀਂ ਚਾਹੁੰਦੇ ਹਾਂ ਵੀ ਇਹ ਜਨਤਾ ਦੀ ਮੰਗ ਹੈ ਕਿ ਇੱਥੇ ਹਨੂਮਾਨ ਦਾ ਮੰਦਰ ਬਣਾਇਆ ਜਾਵੇ ਤੇ ਇਸ ਕਾ ਕੇ ਅਸੀਂ ਅਦਾਲਤ ਵਿੱਚ ਵੀ ਇਹੋ ਹੀ ਰਿਕੁਐਸਟ ਕੀਤੀ ਹੈ ਵੀ ਮੰਦਰ ਨੂੰ ਖਾਲੀ ਦੁਕਾਨ ਨੂੰ ਖਾਲੀ ਕੀਤਾ ਜਾਵੇ ਠੀਕ ਹੈ ਠੀਕ ਹੈ ਕੀ ਨਾਮ ਹੈ ਭਾਜੀ ਮੇਰਾ ਨਾਮ ਜੁਕੇਸ਼ ਭਗਤ ਸਿੰਘ ਖਾਲਸਾ ਮੁਕੇਸ਼ ਸਿੰਘ ਕਹਿੰਦੇ ਉਹਦਾ ਪੁੱਤ ਜੀ ਕੀ ਗੱਲ ਹੋਈ ਹੈ ਜਿਹੜਾ ਝਗੜਾ ਗੱਲ ਹੈ ਏਦਾਂ ਜੀ ਪਿਆਰਿਓ ਮੇਰਾ ਭਰਾ ਡੈਮਗਾ ਸਾਡੀ ਦੁਕਾਨ ਹੈ ਚਾਂਪਾਂ ਦੀ ਕੁਝ ਸਮਾਂ ਪਹਿਲੇ ਮੈਂ ਦੁਕਾਨ ਕਰਦਾ ਹਾਂ ਹੁਣ ਮੈਂ ਆਪਣਾ ਬੈਟਰੀ ਆਟੋ ਪਾਇਆ ਵਾ ਮੈਂ ਬੈਟਰੀ ਆਟੋ ਚਲਾਣਾ ਵਾਂ ਠੀਕ ਹੈ ਜਿਹੜੀ ਸਾਡੀ ਦੁਕਾਨ ਆ ਉਹ ਸਾਡੀ ਕੋ 1982 ਦੀ ਦੁਕਾਨ ਆ ਕਾਨੂੰਨੀ ਤੌਰ ਤੇ ਸਾਡਾ ਕਬਜ਼ਾ ਵੀ ਹੈਗਾ ਸਾਡੇ ਦੇ ਮਲਕੀਅਤ ਨਾਮਾਂ ਵੀ ਸਾਡੇ ਨਾਂ ਹੈ ਉਹਦੇ ਵਿੱਚ ਪਕਾਇਦਾ ਸੀ 5200 ਰੁਪਏ ਦੇ ਕੇ ਆਪ ਨੂੰ ਤਕਾਲ ਬਣਾਈ ਹੈ ਉਹਦੇ ਮਾਲਕ ਅਹੀ ਸਾਡਾ ਕੋਰਟ ਕੇਸ ਚੱਲਦਾ ਪਿਆ ਜੋ ਕਿ ਹਲੇ ਫੈਸਲੇ ਦੇ ਅਧੀਨ ਆ ਇੱਕ ਫੈਸਲਾ ਹੀ ਜਿੱਤ ਚੁਕੇ ਆ ਉਸ ਤੋਂ ਬਾਅਦ ਹਲੇ ਦੁਬਾਰਾ ਅਗਲੀ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਜਿਹੜਾ ਸੁਖਦੇਵ ਰਾਜ ਦਾ ਬੰਦਾ ਹੈ ਅੰਨੇ ਥੋੜੇ ਬੰਦੇ ਵਿੱਚ ਡਿਫਾਲਟਰ ਪਾਏ ਹੋਏ ਨੇ ਗੁੰਡਾਵਾਦ ਬੰਦੇ ਪਾਏ ਹੋਏ ਨੇ ਜਿਹੜੇ ਕਿ ਲੋਕਾਂ 'ਤੇ ਅਤਿਆਚਾਰ ਕਰਦੇ ਨੇ ਠੀਕ ਹੈ ਅੰਨਾਂ ਨੇ ਦੋ ਤਿੰਨਾਂ ਨੇ ਪਹਿਲੇ ਵੀ ਇੱਕ ਰੁੱਖ ਦਾ ਸਹਾਰਾ ਲੈ ਕੇ ਮੇਰੇ ਭਰਾ ਨੂੰ ਦੁਕਾਨ ਦੇ ਉੱਤੇ ਕੱਲਿਆਂ ਹਮਲਾ ਕੀਤਾ ਪਰ ਉਸ ਟਾਈਮ ਮੈਂ ਥੋੜਾ ਉਹ ਗੱਲ ਨਹੀਂ ਵਧਾਈ ਕਿ ਚਲੋ ਕੋਈ ਗੱਲ ਨਹੀਂ ਸਿਆਣੇ ਪਿਆਣੇ ਬੰਦੇ ਕੋਈ ਗੱਲ ਨਹੀਂ ਠੀਕ ਆ ਚਲੋ ਰੁਖ ਰਮ ਰੁਖ ਦਾ ਮਸਲਾ ਪਰ ਹੁਣ ਅਸਲੀ ਹਾਦਸਾ ਉਰੋਂ ਵੱਧ ਗਈ ਜਦੋਂ ਬੰਦ ਦੁਕਾਨ ਦੇ ਉੱਤੇ ਸਾਡੀ ਸਿੱਖੀ ਨੂੰ ਉਹਨਾਂ ਨੇ ਲਲਕਾਰਿਆ ਮੇਰੇ ਬਾਣੇ ਨੂੰ ਲਲਕਾਰਿਆ ਕਹਿੰਦੇ ਕਿ ਦੁਕਾਨ ਖੋਲ ਕੇ ਦੱਸੇ ਕਿਹੜਾ ਦੱਸਦਾ 30 11 ਸਾਡੇ 11 ਦੀ ਗੱਲ ਹੈ ਮੈਨੂੰ ਮੇਰੇ ਗਵਾਂਢੀ ਦਾ ਫੋਨ ਆਇਆ ਠੀਕ ਹੈ ਗੁਰਨਾਮ ਸਿੰਘ ਦਾ ਫੋਨ ਆਇਆ ਕਿ ਤੇਰੀ ਦੁਕਾਨ ਦੇ ਉੱਤੇ ਇੱਟਾਂ ਮਾਰਦੇ ਪਏ ਆ ਤੇ ਮੈਂ ਉਸ ਟਾਈਮ ਸ਼ਹਿਰੋਂ ਬਾਹਰ ਸੀ ਠੀਕ ਆ ਸ਼ਹਿਰੋਂ ਬਾਹਰ ਸੀ ਮੈਂ ਆ ਨਹੀਂ ਸਕਿਆ ਸਵੇਰੇ ਜਾ ਕੇ ਮੈਂ ਜਦੋਂ ਦੁ ਆਪੇ ਸਾਫਾਈ ਕੀਤੀ ਉਸ ਟਾਈਮ ਉਥੇ ਮੌਕੇ ਦੇ ਮਹੱਲੇ ਦੇ ਗਵਾਹ ਐ ਇਸ ਗੱਲ ਦੇ ਠੀਕ ਹੈ ਦੁਕਾਨ ਦੀ ਸਫਾਈ ਕੀਤੀ ਉਸ ਤੋਂ ਬਾਅਦ ਆਪਣੇ ਭਰਾ ਸਦਿਆ ਤੋਂ ਮੈਂ ਕਿਹਾ ਦੁਕਾਨਦਾਰੀ ਕਰ ਕੋਈ ਗੱਲ ਨਹੀਂ ਜੋ ਹੋ ਗਿਆ ਠੀਕ ਹੈ ਅੰਨਾ ਨੇ ਸਾਡੀ ਗੈਰ ਮੌਜੂਦਗੀ ਦੇ ਵਿੱਚ ਇੱਟਾਂ ਕੱਢੀਆਂ ਇਹ ਇੱਟਾਂ ਮਾਰੀਆਂ ਗੈਰ ਮੌਜੂਦਗੀ ਗਾਲਾ ਗੂਲਾ ਕੱਢੀਆਂ ਜੋ ਵੀ ਕੀਤਾ ਨਾ ਠੀਕ ਹੈ ਮੈਂ ਕਿਹਾ ਹੁਣ ਸਾਡੀ ਦੁਕਾਨਦਾਰੀ ਹੈ ਅਸੀਂ ਦੁਕਾਨ ਖੋਲੀ ਦੁਕਾਨ ਲਾ ਕੇ ਨੂੰ ਮੈਂ ਚਲਾ ਗਿਆ ਇਹ ਸਿੰਘ ਵੀ ਮੇਰੇ ਨਾਲ ਹੀ ਅਸੀਂ ਚਲੇ ਗਏ ਆ ਉਸ ਤੋਂ ਬਾਅਦ ਸੰਨੀ ਢਿੱਲੋ ਠੀਕ ਆ ਕਰਨੈ ਸਿੰਘ ਕੈਲੀ ਸੰਨੀ ਢਿੱਲੋ ਦੇ ਜਿੰਨੇ ਵੀ ਭਰਾ ਨੇ ਸਾਰੇ ਠੀਕ ਆ ਹੋਰ ਪੰਜ ਸੱਤ ਮੁੰਡੇ ਨੇ ਮੇਰੇ ਭਰਾ ਦੇ ਕੱਲਿਆਂ ਫੜ ਕੇ ਉੱਥੇ ਜੋ ਛਤਰਬੇੜ ਕੀਤੀ ਸੱਟਾਂ ਮਾਰੀਆਂ ਬਾਹੂਆਂ ਸੱਟਾਂ ਮਾਰੀਆਂ ਜੋ ਕਿ ਚਾਲੇਵਾ ਹਮਲਾ ਕੀਤਾ ਇੱਕ ਤਰ੍ਹਾਂ ਜਾਨੋ ਮਾਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਮੇਰੇ ਭਰਾ ਨੂੰ ਮੇਰੇ ਗਵਾਹ ਨੇ ਉਸੇ ਟਾਈਮ ਮੈਨੂੰ ਫੋਨ ਕੀਤਾ ਤੇ ਮੈਂ ਉਸੇ ਟਾਈਮ ਭੱਜਾ ਗਿਆ ਕਿਉਂਕਿ ਉਸ ਟਾਈਮ ਥੋੜੀ ਦੂਰੀ ਤੇ ਸੀ ਕੁਲਚਾ ਖਾ ਰਿਆ ਸੀ ਰੋਟੀ ਖਾ ਰਿਹਾ ਦੂਰੀ ਤੇ ਉਸੇ ਟਾਈਮ ਉਸੇ ਗਿਆ ਉੱਥੇ ਗਿਆ ਇਹ ਸਿੰਘ ਸਾਹਿਬ ਮੇਰੇ ਮੌਕੇ ਦੇ ਗਵਾਹ ਨੇ ਐ ਸਾਡੇ ਨਾਲ ਖੜੇ ਮੈਂ ਆਪਣੇ ਭਰਾ ਨੂੰ ਬਚਾਉਣ ਲਈ ਗਾਹ ਹੋਇਆ ਜਿਹੜਾ ਸੰਨੀ ਢਿੱਲੋ ਏ ਭਰੀ ਪੰਚਾਇਤ ਦੇ ਵਿੱਚ ਉਨ ਨੇ ਮੇਰੀ ਦਾੜੀ ਪੁੱਟੀ ਮੇਰੇ ਕੇਸਾਂ ਦੀ ਬੇਦਬੀ ਕੀਤੀ ਮੇਰਾ ਸ਼ਿਸ਼ਤਰ ਖੋਗੇ ਲੈ ਗਏ ਪਿੱਛੋਂ ਦੇਖੋ ਇਹਨਾਂ ਨੇ ਦਾਤਰ ਦਾ ਵਾਰ ਕੀਤਾ ਮੈਂ ਇਹਦੇ ਖਿਲਾਫ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਨਾ ਚਾਹੁੰਦਾ ਹੋਰ ਦੂਜੀ ਗੱਲ ਕਿ ਅਕਾਲ ਤਖਤ ਸਾਹਿਬ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੇ ਸਿੰਘ ਦੇ ਨਾਲ ਅੱਡੀ ਬੇਦਬੀ ਹੋ ਰਹੀ ਹੈ ਮੈਂ ਹੱਥ ਛੋੜ ਕੇ ਬੇਨਤੀ ਕਰਦਾ ਮੇਰੀ ਵੱਧ ਤੋਂ ਵੱਧ ਮਦਦ ਕਰੋ ਸਾਡੀ ਰੋਜੀ ਰੋਟੀ ਦਾ ਮਸਲਾ ਹੈ ਕੀ ਕਿ ਸਾਡਾ ਕੇਸ ਚੱਲਦਾ ਪਿਆ ਕਾਨੂੰਨੀ ਇੱਕ ਤੇ ਇਹ ਕਾਨੂੰਨ ਦੇ ਦਾਰੇ 'ਚ ਜਾ ਰਹੇ ਨੇ ਉਲਟ ਕੇਸ ਵੀ ਇਹਨਾਂ ਨੇ ਆਪ ਵੀ ਕੀਤਾ ਅਹੀਂ ਨਹੀਂ ਕੀਤਾ ਠੀਕ ਹੈ ਕੇਸ ਵੀ ਕੀਤਾ ਸੀ ਜੇ ਆ ਕਾਨੂੰਨ ਦੇ ਦਾਰੇ 'ਚ ਹੈਗੇ ਨੇ ਅਹੀਂ ਵੀ ਕਾਨੂੰ ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਆ ਠੀਕ ਹੈ ਅਸੀਂ ਹਿੰਦੁਸਤਾਨ ਦੇ ਵਾਸੀ ਆ ਠੀਕ ਹੈ ਕਲਗੀਧਰ ਪਾਸ਼ਾ ਨੇ ਆਪਣੇ ਸਬੰਸ ਲੁਟਾ ਦਿੱਤਾ ਠੀਕ ਹੈ ਸਾਡੇ ਨਾਲ ਇਹੋ ਜਿਹਾ ਅਤਿਆਚਾਰ ਹੋ ਰਿਹਾ ਸ਼ਰਾਬ ਦਾ ਧੰਦਾ ਕਰਦੇ ਨੇ ਦੋ ਨੰਬਰ ਦਾ ਕੰਮ ਕਰਦੇ ਗਰੀਬਾਂ ਦੇ ਨਾਲ ੱ ਧੱਕਾ ਕਰਦੇ ਨੇ ਇਹ ਸਾਰੇ ਜਾਣੇ ਅੱਜ ਤਾਂ ਨਹੀਂ ਕਰ ਰਹੇ ਬੜੇ ਛੇਰ ਦਾ ਕਰ ਰਹੇ ਪਰ ਕੋਈ ਅੰਨ੍ਹੇ ਨਾਲ ਹਲੇ ਸ਼ਰਿਆਮ ਕੋਈ ਗੱਲ ਨਹੀਂ ਕਰ ਰਿਹਾ ਉਹ ਕਿਉਂ ਨਹੀਂ ਕਰ ਰਹੇ ਲੋਕੀ ਲੋਕੀ ਇਹਨਾਂ ਕੋ ਡਰਦੇ ਨੇ ਲੋਕਾਂ ਨੂੰ ਉਹਨਾਂ ਨੇ ਡਰਾਇਆ ਕਬਜੇ ਕਿਤੇ ਨਜਾਇਜ਼ ਲੋਕਾਂ ਨਾਲ ਤੁਹਾਡੇ ਭਰਾ ਦੇ ਹਾਲਾਤ ਕੀ ਆ ਭਰਾ ਦੇ ਹਾਲਾਤ ਸੀਰਸ ਜੀ ਜੀ ਤੁਸੀਂ ਜਾ ਕੇ ਵੇਖ ਸਕਦੇ ਜੀ ਮੈਂ ਇਹ ਚਾਹਨਾ ਕਿ ਸੱਚੇ ਪਾਤਸ਼ਾਹ ਜੇ ਮੇਰੇ ਭਰਾ ਨੂੰ ਕੋਈ ਨਾ ਹੋਵੇ ਜੇ ਹੋ ਗਿਆ ਤੇ ਸਾਨੂੰ ਕਾਨੂੰਨ ਆਪਣੇ ਹੱਥ ਚ ਲੈਣਾ ਪਏਗਾ। ਹਾਂਜੀ ਘੇਰ ਕੀਮਾ ਤੁਸੀਂ ਦਰਖਾਸਤ ਦਿੱਤੀ ਉਥੋਂ ਡਾਕ ਲੈ ਕੇ ਅਸੀਂ ਸਿਵਲ ਹਸਪੀਟਲ ਆਏ ਆ। ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜਿਹੜਾ ਸਵੇਰੇ ਡੈਮਗੰਜੇ ਇਲਾਕੇ ਚ ਝਗੜਾ ਹੋਇਆ ਕੀ ਦਰਖਾਸਤ ਆਈ ਹੈ ਤੇ ਕੀ ਪੁਲਿਸ ਦੀ ਕਾਰਵਾਈ ਉਹਦੇ ਵਿੱਚ ਇੱਕ ਕਾਰਤਕ ਨਾਮ ਦਾ ਲੜਕਾ ਉਹਨੇ ਨਾ ਕੰਪਲੇਨਟ ਦਿੱਤੀ ਹੈ। ਉਹਨਾਂ ਦਾ ਨਾ ਕੋਈ ਢੇੜੀ ਲਾਉਣ ਨੂੰ ਤਕਰਾਰਬਾਜੀ ਹੋਈ ਸੀ। ਹਾਂਜੀ ਤੇ ਉਹ ਫਿਰ ਉਹਨੇ ਕੰਪਲੇਨ ਦਿੱਤੀ ਸੀ ਤੇ ਕਰੇ ਇਹਦਾ ਮੈਡੀਕਲ ਕੱਟ ਕੇ ਉਹ ਡਾਕਟਰ ਕੱਟ ਕੇ ਤੇ ਸਿਵਲ ਹਸਪੀਟਲ ਭੇਜਿਆ ਮੈਡੀਕਲ ਕਰਾਉਣ ਵਾਸਤੇ ਜੋ ਵੀ ਐਮਐਲਏ ਆਉਂਦੀ ਆ ਉਹਦੇੰ ਤੱਕ ਜਿਹੜੀ ਆ ਅਗਲੀ ਕਾਰਵਾਈ ਜਿਹੜੀ ਕੀਤੀ ਜੇ ਸਰ ਦੂਜੀ ਪਾਰਟੀ ਵੱਲੋਂ ਵੀ ਕੋਈ ਦਰਖਾਸਤ ਆਈ ਨਹੀਂ ਦੂਜੀ ਪਾਰਟੀ ਵੱਲੋਂ ਅਜੇ ਤੱਕ ਸਾਡੇ ਕੋਲ ਤੇ ਆਈ ਨਹੀਂ ਸੀ ਇੱਕ ਪਾਰਟੀ ਵੱਲੋਂ ਆਈ ਸੀ ਕਾਰਟ ਕੋਲ ਉਹਨਾਂ ਨੂੰ ਐ ਮੈਡੀਕਲ ਉਹ ਕੱਟ ਕੇ ਡਾਕਟਰ ਕੱਟ ਕੇ ਤੇ ਸਿਵਲ ਹਸਪੀਟਲ ਭੇਜਤਾ ਜੀ ਅਜੇ ਐਮਐਲਏ ਜਿਹੜੀ ਆ ਉਹ ਮਸੂਲ ਨਹੀਂ ਆਈ